ਪਟਿਆਲਾ ਦੇ ਹਲਕਾ ਸਨੌਰ ਦੇ ਹਰਿਆਣਾ ਬਾਰਡਰ ਨੇੜੇ ਆਖਰੀ ਪਿੰਡਾਂ ਦੇ ਵਿੱਚ ਫਿਲਹਾਲ ਖੇਤਾਂ ਦੇ ਵਿੱਚ ਹਾਲਾਤ ਜਿਉਂ ਦੇ ਤਿਉਂ ਹਨ, ਜਿੱਥੇ ਇੱਕ ਪਾਸੇ ਰਾਹਤ ਦੀ ਖਬਰ ਹੈ ਕਿ ਅੱਜ ਧੁੱਪ ਨਿਕਲਣ ਤੋਂ ਬਾਅਦ ਮੌਸਮ ਦੇ ਵਿੱਚ ਸੁਧਾਰ ਹੋਇਆ, ਉੱਥੇ ਹੀ ਟਾਂਗਰੀ ਨਦੀ ਜੋ ਕਿ ਖਤਰੇ ਦੇ ਨਿਸ਼ਾਨ ਤੋਂ ਹੁਣ ਵੀ 2 ਫੁੱਟ ਉੱਪਰ ਹੈ, ਪਰ ਪਾਣੀ ਘਟਦਾ ਦਿਖਾਈ ਦੇ ਰਿਹਾ ਹੈ। ਜਦੋਂ ਪੱਤਰਕਾਰਾਂ ਨੇ ਡਰੇਨੇਜ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਮੈਂ ਬਤੌਰ ਉਪਮੰਡਲ ਅਫਸਰ ਡਰੇਨੇਜ ਵਿਭਾਗ ਪਟਿਆਲਾ 'ਚ ਤੈਨਾਤ ਹਾਂ।
ਸਰ, ਹੁਣ ਟਾਂਗਰੀ ਨਦੀ ਦੇ ਕੀ ਹਾਲਾਤ ਨੇ ਜੀ, ਕਿਵੇਂ ਇਹਦੀ ਜਿਹੜੀ ਸਿਚੁਏਸ਼ਨ ਆ ਹੁਣ?
ਟਾਂਗਰੀ ਨਦੀ ਜੀ ਕੱਲ ਤੋਂ ਆਲਮੋਸਟ 1 ਫੁੱਟ ਉੱਤਰ ਗਈ ਹੈ ਤੇ ਆਉਣ ਵਾਲੇ ਦਿਨਾਂ 'ਚ ਆਪਾਂ ਦੇਖਾਂਗੇ ਕਿ ਡੇਂਜਰ ਲੈਵਲ ਤੋਂ ਥੱਲੇ ਆ ਜਾਊਗੀ ਜੀ। ਅਸੀਂ 15 ਜਿਵੇਂ ਸਾਨੂੰ ਪਤਾ ਲੱਗਿਆ ਸੀ ਕਿ ਟਾਂਗਰੀ ਦਾ ਪੱਧਰ ਵੱਧ ਰਿਹਾ ਉੱਪਰਲੇ ਹਲਕੇ 'ਚ, ਤੇ ਅਸੀਂ ਨਾਲ ਦੀ ਨਾਲ ਆਪਣੀਆਂ ਟੀਮਾਂ ਗੁਰਦੁਆਰਾ ਸ਼੍ਰੀ ਧੰਨਾ ਭਗਤ ਸਾਹਿਬ ਇੱਥੇ ਡਿਪਿਊਟ ਕਰ ਲਈਆਂ ਸੀ। ਤੇ ਇੱਥੋਂ ਕਿਉਂਕਿ ਇਹ ਇੱਕ ਸੈਂਟਰ ਆ ਜਾਂਦਾ ਟਾਂਗਰੀ ਨਦੀ ਦਾ, ਤਾਂ ਆਪਾਂ ਸਾਰੇ ਪਾਸੇ ਇੱਥੋਂ ਮੂਵ ਕਰਨਾ ਈਜ਼ੀ ਹੈ, ਮਸ਼ੀਨਰੀ ਲਾ ਲਓ ਭਾਵੇਂ ਬੰਦੇ ਲਾ ਲਓ। ਤਾਂ ਇੱਥੇ ਅਸੀਂ ਲਗਭਗ ਸਾਡੀਆਂ ਮਸ਼ੀਨਾਂ, ਪੋਕਲੇਨਾਂ, JCB ਮਸ਼ੀਨਾਂ, ਮਿੱਟੀ ਦੀਆਂ ਟਰਾਲੀਆਂ, ਭਰੇ ਹੋਏ ਗੱਟੇ ਦੇ ਮਿੱਟੀ ਦੇ, ਜੰਬੋ ਬੈਗ, ਲੋਹੇ ਦੇ ਜਾਲ, ਰੱਸੀ ਦੇ ਜਾਲ, ਅਸੀਂ ਸਾਰਾ ਜਿਹੜਾ ਇੰਤਜ਼ਾਮ ਹੈ ਇੱਥੇ ਹੀ ਗੁਰਦੁਆਰਾ ਸਾਹਿਬ ਹੀ ਕੀਤਾ ਹੋਇਆ, ਕਿਉਂਕਿ ਇੱਕ ਤਾਂ ਗੁਰਦੁਆਰਾ ਸਾਹਿਬ ਕਰਕੇ ਸਾਨੂੰ ਹੌਸਲਾ ਵੀ ਬਹੁਤ ਮਿਲਦਾ ਹੈ ਤੇ ਇੱਥੇ ਦੇ ਲੋਕ ਵੀ ਇੱਥੇ ਲਗਾਤਾਰ ਆਉਂਦੇ ਨੇ ਤੇ ਸਾਨੂੰ ਈਜ਼ੀਲੀ ਸਾਨੂੰ ਅਪਰੋਚ ਕਰ ਸਕਦੇ ਆ।
ਤੇ ਰਕਵਿੰਦਰ ਜੀ, ਹੁਣ ਜਿਹੜਾ ਪਾਣੀ ਘਟਣਾ ਸ਼ੁਰੂ ਹੋਇਆ ਹੈਗਾ, ਕਿੰਨੇ ਕੁ ਪਿੰਡਾਂ ਦੇ ਵਿੱਚ ਇਸ ਪਾਣੀ ਨੇ ਮਾਰ ਮਾਰੀ ਹੈ? ਤੇ ਐਂ ਦੱਸੋ ਜੀ ਵੀ ਟਾਂਗਰੀ ਨਦੀ ਕਿਤੇ ਬਰੀਚ ਵੀ ਹੋਈ ਹੈਗੀ?
ਨਹੀਂ, 2023 ਚ ਜਿਹੜੀ ਬਰੀਚ ਹੋਈ ਸੀ 16 ਫੁੱਟ ਤੇ ਹੋ ਗਈ ਸੀ। ਐਤਕੀ ਜਿਹੜਾ ਇਹਦਾ ਲੈਵਲ ਗਿਆ ਸੀ 19 ਫੁੱਟ ਤੱਕ ਗਿਆ ਸੀ ਤੇ 19 ਫੁੱਟ ਦੇ ਬਾਅਦ ਵੀ ਇਹ ਸਸਟੇਨ ਕਰ ਗਈ ਹੈ। ਜਿਵੇਂ ਹੀ ਸਾਨੂੰ ਪਤਾ ਲੱਗਦਾ ਸੀ ਕਿ ਮੌਕੇ ਤੇ ਕਿਤੇ ਬਰੀਚ ਦਾ ਖਤਰਾ ਹੈ, ਸਾਨੂੰ ਜ਼ਿਮੀਂਦਾਰ ਦੱਸਦੇ ਸੀ, ਤਾਂ ਆਪਣੀ ਟੀਮ ਅਸੀਂ ਨਾਲ ਦੀ ਨਾਲ ਪਹੁੰਚ ਕੇ ਉੱਥੇ ਪਲੱਗ ਕਰਵਾਈਆਂ ਨੇ ਐਤਕੀ, ਕਿਉਂਕਿ 2023 ਤੋਂ ਅਸੀਂ ਕਾਫੀ ਕੁਝ ਸਿੱਖਿਆ ਹੈ ਕਿ ਕਿਵੇਂ ਕੰਮ ਕਰਨਾ ਹੈ ਤੇ ਇੰਤਜ਼ਾਮ ਕਿਵੇਂ ਕਰਨੇ ਆ, ਉਹਦਾ ਵੀ ਸਾਨੂੰ ਫਾਇਦਾ ਰਿਹਾ ਤੇ ਅਸੀਂ ਉਹਦੇ ਸਬਕ ਲਿੱਤੇ ਆ ਕਾਫੀ।
ਕਮੀਆਂ ਲੱਗੀਆਂ ਇਸ ਵਾਰ ਵੀ ਇੱਥੇ ਇੱਥੇ ਕਮੀ ਰਹਿ ਗਈ ਕੋਈ ਡਿਪਾਰਟਮੈਂਟ ਵੱਲੋਂ ਜਾਂ ਤੁਹਾਡੇ ਵੱਲੋਂ ਕਿਤੇ ਕੰਮ ਕਰਦੇ ਹੋਏ ਤੁਹਾਨੂੰ ਲੱਗਿਆ ਹੋਵੇ ਵੀ ਅਗਲੀ ਵਾਰ ਇਸ ਤੇ ਵੀ ਕੰਮ ਹੋਣਾ ਚਾਹੀਦਾ ਕੋਈ?
ਜੀ, ਆਪਾਂ ਭਾਵੇਂ ਜਿੰਨਾ 100% ਕਰ ਲਈਏ, ਪਰ ਪਾਣੀ ਦੀ ਮਾਰ ਇਹੋ ਜਿਹੀ ਹੈ, ਕਮੀ ਤਾਂ ਤੁਹਾਡੇ ਤੋਂ ਕੋਈ ਨਾ ਕੋਈ ਰਹਿਣੀ ਹੀ ਹੈ। ਤਾਂ ਆਪਾਂ ਕਦੇ ਨਹੀਂ ਕਹਿ ਸਕਦੇ ਕਿ ਸਾਡੀ ਪੂਰੀ ਤਰ੍ਹਾਂ ਮਤਲਬ ਉਹ ਹੈ ਇੰਤਜ਼ਾਮ ਨੇ। ਸਿੱਖ ਰਹੇ ਹਾਂ, ਪਰ ਜਿੰਨਾ ਸਾਡੇ ਤੋਂ ਹੁੰਦਾ ਸੀ ਉਹ ਤੋਂ ਵੱਧ ਹੀ ਕਰ ਰਹੇ ਹਾਂ। ਤੇ ਸਾਡੇ ਸਾਰੇ ਸੀਨੀਅਰਸ, ਮੇਰੇ ਜੇਈ ਸਪੈਸ਼ਲੀ ਜਿਹੜੇ ਸਾਡੇ ਨਵੇਂ ਆਏ ਨੇ, ਤਾਂ ਬਹੁਤ ਮਿਹਨਤ ਕਰ ਰਹੇ ਆ। ਸਾਰੇ ਲਗਭਗ 20 ਦਿਨਾਂ ਤੋਂ ਆਪਣੇ ਘਰੇ ਨਹੀਂ ਗਏ ਤੇ ਲੋਕਾਂ ਨਾਲ ਹੀ ਵਿਚਰ ਰਹੇ ਨੇ।